ਸਤਿ ਸ਼੍ਰੀ ਅਕਾਲ, ਆਰ ਪੀ ਡੀ ਚੌਵੀ ਤੁਸੀਂ ਦੇਖ ਰਹੇ ਹੋ, ਮੈਂ ਹਾਂ ਸਾਰਿਕਾ ਅਟਵਾਲ। ਸੋ ਅੱਜ ਅਸੀਂ ਪਹੁੰਚੇ ਹੋਏ ਹਾਂ ਜਲੰਧਰ ਦੇ ਇੱਕ ਚਰਚ ਦੇ ਵਿੱਚ, ਜਿੱਥੇ ਕਿ ਅੱਜ ਗੁੱਡ ਫ੍ਰਾਈਡੇ ਜਿਹੜਾ ਮਨਾਇਆ ਜਾ ਰਿਹਾ। ਤੁਹਾਨੂੰ ਦੱਸ ਦਈਏ ਕਿ ਅੱਜ ਗੁੱਡ ਫ੍ਰਾਈਡੇ ਦਾ ਜਿਹੜਾ ਦਿਨ ਹੈ, ਇਸ ਫਰਾਈਡੇ ਨੂੰ ਗੁੱਡ ਇਸ ਲਈ ਕਿਹਾ ਗਿਆ ਸੀਗਾ ਕਿਉਂਕਿ ਅ, ਅੱਜ ਦੇ ਦਿਨ ਯਿਸੂ ਮਸੀਹ, ਜੋ ਕਿ ਈਸਾਈ ਭਾਈਚਾਰੇ ਦੇ ਮੁਖੀ ਸੀਗੇ, ਉਹਨਾਂ ਨੂੰ ਅ, ਸ- ਸੂਲੀ ਤੇ ਚਾੜਿਆ ਗਿਆ ਸੀਗਾ, ਜਿਨ੍ਹਾਂ ਦੀ ਅ, ਸ਼ੋਕ ਵਜੋਂ ਜਿਹੜਾ ਹੈ ਇਹ ਤਿਉਹਾਰ ਮਨਾਇਆ ਜਾ ਰਿਹਾ ਹੈ। ਅ, ਲੋਕਾਂ ਦੇ ਵੱਲੋਂ ਉਹਨਾਂ ਦੇ ਦ- ਵੱਲੋਂ ਦਿੱਤੀ ਗਈ ਜਿਹੜੀ ਸਿੱਖਿਆ ਹੈ, ਉਸ ਦੀ ਪਾਲਣਾ ਕਰਦੇ ਹੋਏ, ਅ, ਉਹਨਾਂ ਨੇ ਜੋ ਬਲੀਦਾਨ ਦਿੱਤਾ ਸੀਗਾ, ਉਸ ਨੂੰ ਮੁੱਖ ਰੱਖਦੇ ਹੋਏ ਸ਼ੋਕ ਜਿਹੜਾ ਹੈ ਉਹਨਾਂ ਦੇ ਵੱਲੋਂ ਮਨਾਇਆ ਗਿਆ। ਨਗਰ ਨਗਰ ਦੇ ਵਿੱਚ ਸ਼ੋਕ ਪ੍ਰਾਰਥਨਾ ਜਿਹੜੀ ਹੈ ਉਹਨਾਂ ਦੇ ਵੱਲੋਂ ਕੀਤੀ ਗਈ ਹੈ ਤੇ ਵੱਡੇ ਪੱਧਰ ਤੇ ਇਹ ਜਿਹੜਾ ਤਿਉਹਾਰ ਹੈ ਗੁੱਡ ਫਰਾਈਡੇ ਦਾ, ਇਹ ਮਨਾਇਆ ਗਿਆ। ਇਸੇ ਦੇ ਚਲਦਿਆਂ ਕਿਹਾ ਜਾਂਦਾ ਹੈ ਕਿ ਅੱਜ ਦੇ ਦਿਨ ਉਹਨਾਂ ਨੂੰ ਸੂਲੀ ਤੇ ਟੰਗਿਆ ਗਿਆ ਸੀਗਾ ਤੇ ਉਹਨਾਂ ਨੂੰ ਮੌਤ ਦੀ ਸਜ਼ਾ ਜਿਹੜੀ, ਦਰਦਨਾਕ ਮੌਤ ਦੀ ਸਜ਼ਾ ਜਿਹੜੀ ਹੈ ਦਿੱਤੀ ਗਈ ਸੀ। ਅ, ਉਸ ਦੇ ਚਲਦੇ ਹੀ ਇੱਕ ਸ਼ੋਕ ਦੀ ਲਹਿਰ ਦੇ ਨਾਲ ਇਹ ਤਿਉਹਾਰ ਜਿਹੜਾ ਹੈ ਅ, ਈਸਾਈ ਭਾਈਚਾਰੇ ਦੇ ਵੱਲੋਂ ਮਨਾਇਆ ਗਿਆ ਹੈ। ਸ਼ੋਕ ਪ੍ਰਾਰਥਨਾ ਕਰਦੇ ਹੋਏ, ਨਗਰ ਦੇ ਵਿੱਚ ਘੁੰਮਦੇ ਹੋਏ ਉਹਨਾਂ ਦੇ ਵੱਲੋਂ ਇਹ ਤਿਉਹਾਰ ਮਨਾਇਆ ਗਿਆ। ਇਸ ਦੇ ਚਲਦਿਆਂ ਜਦੋਂ ਅੱਜ ਫਰਾਈਡੇ ਦੇ ਦਿਨ ਉਹਨਾਂ ਦੀ ਮੌਤ ਹੋਈ ਸੀ ਤੇ ਉਸ ਤੋਂ ਤਿੰਨ ਦਿਨ ਬਾਅਦ ਉਹ ਫਿਰ ਜੀਵਤ ਹੋਏ ਸੀਗੇ, ਅ, ਜਿਸ ਨੂੰ ਕਿ ਈਸਟਰ ਸੰਡੇ ਦੇ ਨਾਮ ਤੋਂ ਜਾਣਿਆ ਜਾਂਦਾ ਹੈ। ਤੇ ਜਿਸ ਦਿਨ ਉਹ ਫਿਰ ਅ, ਜੀਵਤ ਹੋਏ ਸੀਗੇ ਤੇ ਚਾਲੀ ਦਿਨਾਂ ਤੱਕ ਉਹਨਾਂ ਨੇ ਜਿਹੜਾ ਹੈ ਇਹ ਲੋਕਾਂ ਨੂੰ ਸੰਦੇਸ਼ ਦਿੱਤਾ ਸੀਗਾ ਕਿ ਉਹਨਾਂ ਦੇ ਵੱਲੋਂ ਜਿਹੜੀ ਦਿੱ- ਦਿੱਤੀ ਗਈ ਸਿੱਖਿਆ ਹੈ, ਉਸ ਦੀ ਪਾਲਣਾ ਕਰਨ ਦੇ ਲਈ ਇੱਕ ਸੰਦੇਸ਼ ਦਿੱਤਾ ਗਿਆ ਸੀਗਾ, ਸਭ ਨੂੰ ਮਾਫ ਕਰਨ ਦਾ ਸੰਦੇਸ਼ ਦਿੱਤਾ ਗਿਆ ਸੀਗਾ। ਯਹਾਂ ਤੱਕ ਕਿ ਜਿਨ੍ਹਾਂ ਨੇ ਉਹਨਾਂ ਨੂੰ ਸੂਲੀ ਤੇ ਟੰਗਿਆ ਸੀਗਾ ਤੇ ਮੌਤ ਦੀ ਸਜ਼ਾ ਸੁਣਾਈ ਸੀਗੀ, ਉਸ ਦਾ ਉਹਨਾਂ ਨੂੰ ਵੀ ਉਹਨਾਂ ਨੇ ਮਾਫ ਕਰ ਦਿੱਤਾ ਸੀਗਾ। ਸੋ ਇਸ ਦੇ ਚਲਦੇ ਇਹ ਜਿਹੜਾ ਤਿਉਹਾਰ ਹੈ, ਗੁੱਡ ਫਰਾਈਡੇ ਦਾ ਤਿਉਹਾਰ ਜਿਹੜਾ ਹੈ ਮਨਾਇਆ ਜਾ ਰਿਹਾ। ਤੁਸੀਂ ਦੇਖ ਸਕਦੇ ਹੋ ਕਿ ਚਾਲੀ ਦਿਨਾਂ ਤੋਂ ਅੱਜ ਦੇ ਦਿਨ ਤੱਕ ਜਿਹੜਾ ਹੈ, ਚਾਲੀ ਦਿਨਾਂ ਤੋਂ ਵਰਤ ਵੀ ਜਿਹੜੇ ਨੇ ਈਸਾਈ ਧਰਮ ਦੇ ਲੋਕਾਂ ਦੇ ਵੱਲੋਂ ਰੱਖੇ ਗਏ ਸੀਗੇ। ਸੋ ਤੁਹਾਨੂੰ ਦੱਸੀਏ ਅੱਜ ਦੀ ਰਿਪੋਰਟ, ਗੁੱਡ ਫਰਾਈਡੇ ਜਿਹੜਾ ਹੈ ਅੱਜ ਮਨਾਇਆ ਗਿਆ ਹੈ। ਇਸੇ ਦੇ ਚਲਦਿਆਂ ਅਸੀਂ ਤੁਹਾਨੂੰ ਦਿਖਾਉਂਦੇ ਹਾਂ ਬਾਕੀ ਦੀ ਸਾਰੀ ਤਸਵੀਰਾਂ, ਕਿਸ ਤਰ੍ਹਾਂ ਲੋਕੀ ਜਿਹੜਾ ਹੈ ਇਹ ਸ਼ੋਕ ਦਾ ਜਿਹੜਾ ਪ੍ਰਗਟਾਵਾ ਜਿਹੜਾ ਉਹ ਕਰ ਰਹੇ ਨੇ, ਯਿਸੂ ਮਸੀਹ ਦੀ ਯਾਦ ਦੇ ਵਿੱਚ ਅ, ਸੋਗ ਦਾ ਜਿਹੜਾ ਪ੍ਰਦਾ- ਪ੍ਰਗਟਾਵਾ ਹੈ ਉਹ ਕਰ ਰਹੇ ਨੇ। ਅ, ਪ੍ਰਾਰਥਨਾ ਜਿਹੜੀ ਹੈ ਉਹਨਾਂ ਦੇ ਵੱਲੋਂ ਕੀਤੀ ਜਾ ਰਹੀ ਹੈ ਤੇ ਉਹਨਾਂ ਨੂੰ ਯਾਦ ਕਰਦੇ ਹੋਏ ਇਹ ਤਿਉਹਾਰ ਜਿਹੜਾ ਗੁੱਡ ਫਰਾਈਡੇ ਦਾ ਤਿਉਹਾਰ ਹੈ ਮਨਾਇਆ ਜਾ ਰਿਹਾ ਹੈ।
ਦੀ ਕੈਦ ਵਿੱਚੋਂ ਪਾਪੀ ਛੁਡਾਈ ਜਾਂਦਾ, ਪਾਪਾਂ ਦੀ ਕੈਦ ਵਿੱਚੋਂ ਪਾਪੀ ਛੁਡਾਈ ਜਾਂਦਾ। ਕੋੜਿਆਂ ਦੀ ਮਾਰ ਨਾ ਪਿੰਡ ਉਹਦਾ ਹੋਇਆ ਲਾਲ, ਕੋੜਿਆਂ ਦੀ ਮਾਰ ਨਾਲ ਪਿੰਡਾ ਉਹਦਾ ਹੋਇਆ ਲਾਲ। ਸਾਡੇ ਬਚਾਉਣ ਲਈ ਖੂਨ ਵਹਾਈ ਜਾਂਦਾ, ਸਾਡੇ ਬਚਾਉਣ ਲਈ ਖੂਨ ਵਹਾਈ।
ਤੁਸੀਂ ਦੇਖ ਸਕਦੇ ਹੋ ਕਿ ਨਗਰ ਨਗਰ ਦੇ ਵਿੱਚ ਆਪਣੇ ਯਿਸੂ ਮਸੀਹ ਦੇ ਬਲੀਦਾਨ ਨੂੰ ਯਾਦ ਕਰਦੇ ਹੋਏ ਉਹਨਾਂ ਦੇ ਸ਼ੋਕ ਨੂੰ ਮਨਾ ਰਹੇ ਨੇ। ਉਹਨਾਂ ਦੇ ਬਲੀਦਾਨ ਨੂੰ ਯਾਦ ਕਰਦੇ ਹੋਏ ਇਸ ਗੁੱਡ ਫਰਾਈਡੇ ਨੂੰ, ਜਿਸ ਨੂੰ ਇਹ ਫਰਾਈਡੇ ਦੇ ਦਿਨ ਨਾਮ ਦਿੱਤਾ ਗਿਆ ਹੈ, ਇਸ ਦਿਨ ਉਹਨਾਂ ਨੂੰ ਸੂਲੀ ਤੇ ਟੰਗਿਆ ਗਿਆ ਸੀਗਾ। ਉਹਨਾਂ ਦੀ ਯਾਦ ਦੇ ਵਿੱਚ ਉਹਨਾਂ ਅ, ਨੂੰ ਯਾਦ ਕਰਦੇ ਹੋਏ, ਸ਼ੋਕ ਮਨਾਉਂਦੇ ਹੋਏ ਉਹ ਨਗਰ ਨਗਰ ਦੇ ਵਿੱਚ ਅ, ਉਹਨਾਂ ਨੂੰ, ਆਪਣੇ ਪ੍ਰਭੂ ਨੂੰ ਯਾਦ ਕਰਦੇ ਹੋਏ, ਪ੍ਰੇਅਰ ਕਰਦੇ ਹੋਏ ਅੱਗੇ ਵਧ ਰਹੇ ਨੇ। ਤੁਸੀਂ ਦੇਖ ਸਕਦੇ ਹੋ ਹਰ ਕਿਸੇ ਦੇ ਚਿਹਰਿਆਂ ਤੇ ਸੋਗ ਦੀ ਲਹਿਰ ਜਿਹੜੀ ਹੈ ਦੇਖਣ ਨੂੰ ਮਿਲ ਰਹੀ ਹੈ, ਕਿਉਂਕਿ ਇਸ ਦਿਨ ਉਹਨਾਂ ਦੇ ਪ੍ਰਭੂ ਨੂੰ, ਯਿਸੂ ਮਸੀਹ ਨੂੰ ਬਲੀ ਤੇ ਚਾੜਿਆ ਗਿਆ ਸੀਗਾ ਤੇ ਉਹਨਾਂ ਨੂੰ ਦਰਦਨਾਕ ਮੌਤ ਜਿਹੜੀ ਹੈ ਉਸ ਦੀ ਸਜ਼ਾ ਦਿੱਤੀ ਗਈ ਸੀਗੀ ਅੱਜ ਦੇ ਦਿਨ। ਇਸ ਕਰਕੇ ਅੱਜ ਗੁੱਡ ਫਰਾਈਡੇ ਜਿਹੜਾ ਹੈ ਉਹ ਮਨਾਇਆ ਜਾ ਰਿਹਾ ਹੈ। ਸਾਡੇ ਨਾਲ ਈਸਾਈ ਧਰਮ ਦੇ ਮੇਨ ਮੁਖੀ ਪਾਸਟਰ ਜੀ ਸਾਡੇ ਨਾਲ ਨੇ। ਇਹਨਾਂ ਤੋਂ ਅਸੀਂ ਅੱਜ ਜਾਣਾਂਗੇ, ਅੱਜ ਗੁੱਡ ਫਰਾਈਡੇ ਦਾ ਦਿਨ ਜਿਹੜਾ ਮਨਾਇਆ ਜਾ ਰਿਹਾ ਹੈ, ਸ਼ੋਕ ਪ੍ਰਾਰਥਨਾ ਜਿਹੜੀ ਹੈ ਯਿਸੂ ਮਸੀਹ ਨੂੰ ਯਾਦ ਕਰਦਿਆਂ ਹੋਇਆਂ ਜਿਹੜੀ ਹੈ ਕੀਤੀ ਗਈ ਹੈ। ਇਸ ਅਵਸਰ ਤੇ ਅਸੀਂ ਇਹਨਾਂ ਨਾਲ ਗੱਲਬਾਤ ਕਰਾਂਗੇ ਕਿ ਇਸ ਗੁੱਡ ਫਰਾਈਡੇ ਨੂੰ ਮਨਾਉਣ ਦਾ ਜਿਹੜਾ ਮੁੱਖ ਕਾਰਨ ਹੈ ਕੀ ਹੈ, ਕਿ ਮਤਲਬ ਕੀ ਕੀ ਜਿਹੜੇ ਆ ਯਿਸੂ ਮਸੀਹ ਨੇ ਯੋਗਦਾਨ ਦਿੱਤੇ ਸੀਗੇ ਸਾਰਿਆਂ ਦੇ ਲਈ।
ਸਭ ਤੋਂ ਪਹਿਲੇ ਰੌਣਕ ਪੰਜਾਬ ਦੇ ਸਾਰੇ ਦਰਸ਼ਕਾਂ ਨੂੰ ਬਹੁਤ ਬਹੁਤ ਅੱਜ ਦੇ ਇਸ ਦਿਨ ਦੀਆਂ ਬਹੁਤ ਸ਼ੁਭਕਾਮਨਾਵਾਂ। ਅ, ਮੈਂ ਫਾਦਰ ਐਂਟਨੀ, ਜਲੰਧਰ ਸ਼ਹਿਰ ਦੇ ਸੈਕਰਡ ਹਾਰਟ ਚਰਚ ਦੇ ਫਾਦਰ ਹੈ ਅਤੇ ਅੱਜ ਪੂਰੇ ਵਿਸ਼ਵ में क्या ईसाई लोग ਗੁੱਡ ਫਰਾਈਡੇ मनाया जाता है। ਗੁੱਡ ਫਰਾਈਡੇ कहने से तो ਗੁੱਡ ਫਰਾਈਡੇ ਹੈ, तो ਚੰਗਾ ਫਰਾਈਡੇ, ਪਰ ਅਸਲ ਵਿੱਚ ਇਹ ਇਹਨੂੰ ਅਸੀਂ ਅ, ਪੰਜਾਬੀ ਦੇ ਵਿੱਚ ਅਸੀਂ ਅਸੀਂ ਇਹ ਕਹਿੰਦੇ ਹੈ ਕਿ ਅਮ, ਪਾਕ ਸ਼ੁੱਕਰਵਾਰ।
ਜੀ ਜੀ
ਤੇ ਇੰਗਲਿਸ਼ ਦੇ ਵਿੱਚ ਇਹਨੂੰ ਗੁੱਡ ਇਸ ਲਈ ਕਹਿੰਦਾ ਹੈ, ਜੋ ਲਫ਼ਜ਼ ਅਸੀਂ ਇਸਤੇਮਾਲ ਕਰ ਰਹੇ ਹੋ ਸਹੀ ਹੈ, ਕਿਉਂਕਿ ਪ੍ਰਭੂ ਯੀਸ਼ੂ ਕੇ ਮੌਤ ਭਾਵੇਂ ਸਾਡੇ ਸਾਡੇ ਲਈ ਇਹ ਦੁੱਖ ਦੀ ਗੱਲ ਸੀ, ਪਰ ਉਸਕੇ ਮੌਤ ਦੇ ਨਾਲ ਪੂਰੇ ਮਾਨਵ ਜਾਤੀ ਨੂੰ ਖੁਦਾ ਨੇ ਪਾਪਾਂ ਤੋਂ ਬਚਾਇਆ।
ਹਮ ਜੀ ਜੀ ਹਮ ਹਮ ਜੀ ਜੀ
ਇੱਕ ਬੇਗੁਨਾਹ ਅਤੇ ਮਾਸੂਮ ਇਨਸਾਨ ਦੇ ਖੂਨ ਬਹਾਨ ਦੇ ਨਾਲ ਉਸਨੇ ਆਪਣੀ ਜਾਨ ਦੇ ਕੇ ਇਨਸਾਨ ਦੇ ਪਾਪਾਂ ਦੇ ਲਈ ਕੁਫਾਰਾ ਪੂਰਾ ਕੀਤਾ।
ਜੀ
ਇਸ ਲਈ ਇਹ ਦਿਨ ਸਾਡੇ ਲਈ ਗੁੱਡ ਫਰਾਈਡੇ ਹੈ।
ਤੇ ਨਾਲੇ ਅੱਜ ਇਸ ਦਿਨ ਅਸੀਂ ਪ੍ਰਭੂ ਯੀਸ਼ੂ ਦੇ ਦੁੱਖ ਮੁਸੀਬਤਾਂ, ਉਸ ਦੇ ਮੌਤ ਦੇ ਬਾਰੇ ਸੋਚ ਵਿਚਾਰ ਕੀਤਾ ਤੇ ਉਹੀ ਪ੍ਰਾਰਥਨਾ ਅਸੀਂ ਸਲੀਬ ਦੇ ਰਾਸਤੇ ਤੇ ਜੋ ਚੌਦਾਂ ਮੁੱਕਾਂ, ਉਹ ਪ੍ਰਾਰਥਨਾ ਪੜ੍ਹ ਕੇ ਅੱਜ ਅਸੀਂ ਸ਼ਹਿਰ ਦੇ ਥੋੜਾ ਜਗ੍ਹਾ ਅਸੀਂ ਗਿਆ ਤੇ ਤੁਸੀਂ ਦੇਖਿਆ ਸਾਰੇ ਲੋਕ ਸ਼ਰਧਾ ਨਾਲ ਹੱਥਾਂ ਵਿੱਚ ਸਲੀਬ ਪਕੜ ਕੇ, ਕਈ ਲੋਕ ਨੰਗੇ ਪੈਰ, ਕਈ ਲੋਕ ਸੜਕ ਤੇ ਘੁਟਨੇ ਟੇਕ ਕੇ। ਇਹ ਇਹ ਸਾਡੇ ਲਈ ਇੱਕ ਮੌਕਾ ਹੈ। ਜੇਕਰ ਪ੍ਰਭੂ ਸਾਡੇ ਗੁਨਾਹਾਂ ਦੇ ਲਈ ਸਾਡੇ ਲਈ ਮਰ ਗਿਆ ਹੈ, ਤਾਂ ਸਾਨੂੰ ਵੀ ਆਪਣੇ ਗੁਨਾਹਾਂ ਦੇ ਲਈ ਕੁਝ ਕੁਫਾਰਾ ਕਰਨਾ ਹੈ। ਤਾਂ ਇਸ ਲਈ ਇਹ ਪ੍ਰਾਰਥਨਾ, ਜੋ ਵੀ ਤਪੱਸਿਆ, ਤਿਆਗ ਅਸੀਂ ਕੀਤਾ, ਇਹ ਸਭ ਸਾਡੇ ਪਾਪਾਂ ਦੇ ਲਈ ਇੱਕ ਛੋਟਾ ਸਾ ਕੁਫਾਰਾ ਹੈ।
ਜੀ।
ਅਤੇ ਪਿਛਲੇ ਚਾਲੀ ਦਿਨ ਅਸੀਂ ਰੋਜ਼ਾ ਰੱਖ ਰਹੇ ਸੀ, ਰੋਜ਼ਾ ਤੇ ਪਰਹੇਜ, ਅਤੇ ਅੱਜ ਇਸ ਦਿਨ ਦੇ ਲਈ ਖਾਸ ਤੌਰ ਤੇ।
ਅੱਛਾ, ਪਿਛਲੇ ਚਾਲੀ ਦਿਨ ਤੋਂ ਇਹ ਰੱਖਿਆ ਜਾ ਰਿਹਾ ਜੀ।
ਹਾਂਜੀ।
ਇਸੇ ਤਰ੍ਹਾਂ ਯਿਸੂ ਮਸੀਹ ਜਿਹੜੇ ਨੇ, ਉਹ ਤਿੰਨ ਦਿਨ ਬਾਅਦ ਫਿਰ ਜੀਵਿਤ ਹੋ ਜਾਂਦੇ ਨੇ ਤੇ ਉਹ ਇੱਕ ਲੋਕਾਂ ਨੂੰ ਜਿਹੜਾ ਨਿਰਦੇਸ਼ ਦਿੰਦੇ ਨੇ, ਉਸ ਬਾਰੇ ਕੀ ਕਹਿਣਾ ਚਾਹੋਗੇ? ਕਿਉਂਕਿ ਉਸ ਨੂੰ ਈਸਟਰ ਡੇ ਦੇ ਨਾਂ ਤੇ ਵੀ ਜਾਣਿਆ ਜਾਂਦਾ, ਕੀ ਕਹਿਣਾ ਚਾਹੋਗੇ?
ਦੇਖੋ, ਗੁੱਡ ਫਰਾਈਡੇ ਦੇ ਨਾਲ ਜ਼ਿੰਦਗੀ ਖਤਮ ਨਹੀਂ ਹੁੰਦਾ।
ਜੀ।
ਗੁੱਡ ਫਰਾਈਡੇ ਦੇ ਬਾਅਦ ਇੱਕ ਉਮੀਦ ਦੇਣ ਵਾਲਾ ਇੱਕ ਈਸਟਰ ਸੰਡੇ ਹੈ।
ਜੀ ਜੀ।
ਤੋ ਇਸ ਲਈ ਅੱਜ ਯਹੀ ਸੰਦੇਸ਼ ਪ੍ਰਭੂ ਸਾਨੂੰ ਦਿੰਦਾ ਹੈ, ਬੇਗੁਨਾਹ ਲੋਕ, innocent suffering will always have a transformative power.
ਜੀ।
ਅਤੇ ਜੋ ਲੋਕ ਇਹ ਸੋਚਿਆ ਸੀ ਕਿ ਸੱਚਾਈ ਨੂੰ ਹਮੇਸ਼ਾ ਲਈ ਅਸੀਂ ਕਬਰ ਦੇ ਵਿੱਚ ਬੰਦ ਕੀਤਾ ਹੈ, ਪਰ ਸੱਚਾਈ ਕੋ ਕਦੀ ਵੀ ਅਸੀਂ ਬੰਦ ਨਹੀਂ ਕਰ ਸਕਦੇ ਹੈ। ਸੱਚਾਈ ਦਾ ਹਮੇਸ਼ਾ ਜਿੱਤ ਹੈ। ਉਹੀ ਹੈ ਈਸਟਰ ਸੰਡੇ ਜੋ ਅਸੀਂ ਮਨਾਵਾਂਗੇ।
ਜੀ।
ਤੋ ਯੀਸ਼ੂ ਮਸੀਹ ਦੇ ਮੌਤ ਦੇ ਨਾਲ ਸਭ ਕੁਝ ਖਤਮ ਨਹੀਂ ਹੋਤਾ ਤੇ ਇੱਕ ਨਇਆ ਨਇਆ ਸ਼ੁਰੂਆਤ ਦਾ ਸਮਾਂ ਹੈ ਅਤੇ ਯੀਸ਼ੂ ਮਸੀਹ ਜੀ ਉੱਠਣ ਦੇ ਨਾਲ ਪੂਰੇ ਮਾਨਵ ਜਾਤੀ ਨੂੰ ਇੱਕ ਨਇਆ ਉਮੀਦ ਮਿਲਦਾ ਹੈ।
ਜੀ ਜੀ ਸਰ, ਹੋਰ ਵੀ ਬਹੁਤ ਸਾਰੇ ਜੇਕਰ ਲੋਕਾਂ ਦੀ ਗੱਲ ਕਰੀਏ ਤਾਂ ਅਸੀਂ ਈਸਾਈ ਧਰਮ ਨੂੰ ਅਪਣਾ ਰਹੇ ਨੇ, ਇਸ ਨੂੰ ਲੈ ਕੇ ਕੀ ਕਹਿਣਾ ਚਾਹੋਗੇ?
ਦੇਖੋ, ਇਹ ਹਰੇਕ ਦਾ ਮਰਜ਼ੀ ਹੈ, ਜਿਸਕੋ ਜਿਸ ਜਿਸ ਖੁਦਾ ਉਤੇ ਮੰਨਣਾ, ਜਿਸਕੇ ਜਿਸ ਉਤੇ ਉਮੀਦ ਰੱਖਣਾ, ਇਹ ਹਰੇਕ ਦਾ ਪਰਸਨਲ ਗੱਲ ਹੈ।
ਜੀ। ਜੀ।
ਦੇਖੋ, ਅਸੀਂ ਕੈਥੋਲਿਕ ਚਰਚ ਅਸੀਂ ਕੋਈ ਧਰਮ ਪਰਿਵਰਤਨ ਨਹੀਂ ਕਰਤਾ ਹੈ।
ਜੀ ਜੀ।
ਅਸੀਂ ਕਿਸੇ ਨੂੰ ਫੋਰਸ ਨਹੀਂ ਕਰਤੇ ਹੈ, ਪਰ ਕਈ ਲੋਕ
ਵੱਡੀ ਮਾਤਰਾ ਦੇ ਵਿੱਚ ਹੋਣਾ ਇਸ ਪਰਿਵਾਰ ਜੀ।
ਆ, ਮੈਨੂੰ ਪਤਾ ਨਹੀਂ ਇਸ ਗੱਲ ਦੇ, ਪਰ ਮੈਨੂੰ ਇੱਧਰ का पता है। ਠੀਕ ਹੈ, ਥੋੜਾ ਬਹੁਤ ਲੋग आते हैं ਜਿਨ੍ਹਾਂ ਨੂੰ ਦਿਲਚਸਪੀ ਦੇ ਨਾਲ ਆਤੇ ਹੈ। ਔਰ ਤੁਹਾਨੂੰ ਇਹ ਵੀ ਪਤਾ ਹੋਣਾ ਚਾਹੀਦਾ ਕਿ ਕੋਈ ਵੀ ਚਰਚ ਦੇ ਮੈਂਬਰ ਇੱਕ ਦਿਨ ਸੇ ਨਹੀਂ ਬਣਤਾ, ਲਗਾਤਾਰ ਤਿੰਨ ਹਮ- ਤਿੰਨ ਸਾਲ ਆਣਾ ਪੜਤਾ ਹੈ ਅਤੇ ਬਹੁਤ ਸਾਰੇ ਦੁਆਵਾਂ ਸੀਖਣਾ ਪੜਤਾ ਹੈ ਅਤੇ ਉਹਨਾਂ ਨੂੰ ਕਈ ਟੈਸਟਾਂ ਟੈਸਟ लेते हैं, ਪਾਸ ਕਰਨਾ, ਇਹ ਇਹ ਸਭ ਬਹੁਤ ਮੁਸ਼ਕਿਲ ਹੈ।
ਜੀ। ਮੁਸ਼ਕਿਲ ਹੈ, ਜੀ।
ਮੁਸ਼ਕਿਲ ਹੈ, ਯਾ ਇਹ ਆਸਾਨ ਨਹੀਂ ਹੈ। ਤੇ ਨਾਲੇ ਇੱਕ ਚਰਚ ਦੇ ਮੈਂਬਰ ਬਣਿਆ ਤਾਂ ਉਹਨਾਂ ਨੂੰ ਵੀ ਬਹੁਤ ਸਾਰੀਆਂ ਜ਼ਿੰਮੇਵਾਰੀਆਂ ਵੜ ਵੜ ਦਿੰਦੇ ਹੈ।
ਜੀ।
ਇਹ ਸਾਰੇ ਦੂਸਰੀ ਜੋ ਲੋਕ ਕਹਿੰਦੇ ਉਹ ਸਭ ਗਲਤ ਹੈ ਕਿ ਕਿਸੇ ਨੂੰ you know ਕੁਝ ਦੇ ਕੇ ਉਹਨਾਂ ਨੂੰ ਧਰਮ ਪਰਿਵਰਤਨ ਕਰ ਰਿਹਾ। ਮੇਰੇ ਖਿਆਲ ਹੈ ਤੁਸੀਂ ਜਿੱਥੇ ਬਹੁਤ ਸਾਰੇ ਲੋਕ ਹੈ, ਕਿਸੇ ਕੋ ਵੀ ਪੁੱਛ ਲਓ ਕਿ ਫਾਦਰ ਨੇ ਜਾਂ ਕਿਸੇ ਨੇ ਵੀ, ਕਲੀਸਿਆ ਵਿੱਚ ਕਿਸੇ ਨੇ ਵੀ ਤੁਹਾਨੂੰ ਜ਼ੋਰ ਪਾਇਆ, ਤੁਹਾਡੇ ਉੱਤੇ ਫੋਰਸ ਕੀਆ, ਤੁਸੀਂ ਪੁੱਛ ਸਕਦੇ ਹੋ, ਠੀਕ ਹੈ। ਤੇ ਮੇਰੇ ਖਿਆਲ ਹੈ ਇਹ ਤਾਂ liberty of each human person, and if one is attracted to Jesus, how can we say no?
ਬਿਲਕੁਲ।
That is that is
Yes, thank you so much ਗੱਲਬਾਤ।